ਉਸ ਨਾ ਦੇਖੋ ਜੀ ਸੋਬ ਨਾਲ ਮੇਰਾ ਸੰਗਤ ਸਭ ਦਾ ਜਾਣਾ ਸਾਰਿਆਂ ਦਾ ਨਾਬੇ ਨਿਵਾਸੀਆਂ ਦਾ ਠੀਕ ਹੈ ਜੀ ਤੇ ਮੇਰੇ ਆਪਸਰਾ ਦਾ ਜਿਨ੍ਹਾਂ ਨੂੰ ਮੈਨੂੰ ਦੁਬਾਰਾ ਮੌਕਾ ਦਿੱਤਾ ਇੱਥੇ ਆਉਣ ਨੂੰ ਸੇਵਾ ਨਿਵਾਣ ਨੂੰ ਤੇ ਚਲੋ ਜੋ ਸਰਕਾਰ ਦੇ ਹੁਕਮਾਂ ਨੇ ਉਹਦੇ ਮੁਤਾਬਕ ਜਿਹੜਾ ਹੈਗਾ ਅਸੀਂ ਜਿਹੜਾ ਹੈਗਾ ਇਹ ਖਰਾਸ਼ੀਆਂ ਦਾ ਜੰਗ ਚੱਲ ਰਿਹਾ ਸਾਡਾ ਅਸੀਂ ਉਹਦੇ ਤੇ ਜਿੱਤ ਹਾਸਲ ਕਰਾਂਗੇ ਤੇ ਸਾਡੀ ਇਹ ਹੀ ਮੇਰੀ ਪਬਲਿਕ ਨੂੰ ਵੀ ਸਾਰਿਆਂ ਨੂੰ ਪੁਰਜੋ ਬੇਨਤੀ ਹੈ ਇਹ ਵੱਟਵਾਲ ਜਿਹੜਾ ਸਾਡਾ ਸਾਥ ਦਿਓ ਤੇ ਜਿਹੜਾ ਇਸ ਨਸ਼ੇ ਨੂੰ ਆਪਾਂ ਜਿਹੜਾ ਹੈਗਾ ਇਹ ਯੁੱਧ ਨੂੰ ਆਪਾਂ ਜਿੱਤ ਸਕਦੇ ਹਾਂ। ਤੇ ਜਿਹੜੀ ਪੁਲਿਸ ਇਸ ਤਰ੍ਹਾਂ ਦੀ ਜੀ ਤੁਹਾਡੇ ਨਾਲ ਆ ਰਹੀ ਤੇ ਕਿਤੇ ਵੀ ਮੈਸੇਜ ਜਾਂ ਕਰਕੇ ਅਕਸਰ ਜਿਹੜੇ ਕਰਕੇ ਕੰਮ ਕਰਦੇ। ਤਕੋ ਮੈਂ ਇਹਨਾਂ ਦਾ ਬਹੁਤ ਧੰਨਵਾਦ ਕਰਨਾ ਪਬਲਿਕ ਤੋਂ ਬਿਨਾ ਜਿੰਨਾ ਪਬਲਿਕ ਦੇ ਸਹਿਯੋਗ ਤੋਂ ਬਿਨਾ ਪੁਲਿਸ ਜਿਹੜੀ ਹੈ ਉਹ ਨਹੀਂ ਕੁਝ ਕਰ ਸਕਦੀ। ਇਸ ਕਰਕੇ ਜਿਹੜਾ ਇਹਨਾਂ ਦਾ ਸਹਿਯੋਗ ਹੈ ਇਸ ਲੈਵਲ ਦੇ ਉੱਤੇ ਜਿਹੜਾ ਸਹਿਯੋਗ ਹੈ ਬਹੁਤ ਹੋਣਾ ਬਹੁਤ ਜ਼ਰੂਰੀ ਹੈ ਤੇ ਜੇ ਸਾਡੇ ਨਾਲ ਮੋਟਰਾਂ ਮੋਟਰ ਲੈ ਕੇ ਚੱਲਣ ਗਈ ਤਾਂ ਇਸ ਜਿਹੜਾ ਹੈਗਾ ਕਿ ਨਸ਼ਿਆਂ ਦੇ ਜਿਹੜਾ ਹੈਗਾ ਸਾਡਾ ਜੰਗ ਚੱਲ ਰਹੀ ਹੈ ਜੀ ਪ੍ਰਭਾਤ ਮੇਰਾ ਇਹ ਬੇਨਤੀ ਇਹ ਹੈ ਵੀ ਨਸ਼ਾ ਵੇਚਣ ਵਾਲੇ ਤੇ ਮੇਰੀ ਇਹ ਹੀ ਹੈ ਵੀ ਜਾਨ ਜਿੰਨਾ ਚਿਰ ਮੈਂ ਆ ਮੈਂ ਆਪਣੇ ਇਲਾਕੇ ਵਿੱਚ ਨਸ਼ਾ ਨਾ ਵੇਚਣ ਦੇਣਾ ਨਾ ਮੈਂ ਕੋਈ ਨਸ਼ੇ ਵਾਲਾ ਬਣ ਕੇ ਰਹਿਣ ਦੇਣਾ ਉਹ ਕਿਰਪਾ ਕਰਕੇ ਜੋ ਮੇਰੇ ਸਰ ਸਾਡੀਆ ਸਰਕਾਰ ਦੀ ਹਦਾਇਤਾਂ ਨੂੰ ਜਾਂ ਮੇਰੇ ਉੱਚ ਅਫਸਰ ਜੀਆ ਡੀਜੀ ਸਾਹਿਬ ਜੀਆ ਡਿਜ਼ਾਈਨ ਸਾਹਿਬ ਜੀਆ ਐਸਐਸਪੀ ਸਾਹਿਬ ਅਜਾ ਤਾ ਮੁਤਾਬਕ ਜੋ ਹੈ ਇਸ ਇਥੋਂ ਜੋ ਵੀ ਹੈ ਜਿਹੜੇ ਨਸ਼ੇ ਵਾਲੇ ਹੈਗੇ ਕੰਸਨ ਉਹ ਸਾਰੇ ਇਥੋਂ ਜਿਹੜਾ ਹੈ ਜਾਂ ਤਾਂ ਚਲੇ ਜਾਣਾ ਜਾਂ ਜਾਂ ਉਹਨਾਂ ਖਿਲਾਫ ਜੜੀ ਬਣਦੀ ਕਰੀ ਅਸੀਂ ਬਹੁਤ ਧੰਨਵਾਦੀਆਂ ਪੰਜਾਬ ਸਰਕਾਰ ਮਾਣਯੋਗ ਐਮ ਐਲ ਏ ਗੁਰਦੇਵ ਸਿੰਘ ਦੇਵਮਾਨ ਜੀ ਅਤੇ ਸਾਡੇ ਆਲਾ ਅਫਸਰ ਵਰੁਣ ਸ਼ਰਮਾ ਜੀ ਐਸ ਐਸ ਪੀ ਸਾਹਿਬ ਕਿ ਉਹ ਚੀਮਾ ਸਾਹਿਬ ਵਰਗੇ ਅਫਸਰਾਂ ਨੂੰ ਨਾਬੇ ਲਾਇਆ ਉਹਨਾਂ ਨੇ ਤੇ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਵੱਲੋਂ ਮੁਹਿੰਮ ਚੱਲ ਰਹੀ ਹੈ ਤੇ ਉੱਥੇ ਜਿਹੜੇ ਟਾਪ ਦੇ ਅਫਸਰ ਆਜਣ ਨਾਲ ਤਾਂ ਮੇਰੇ ਸ਼ਹਿਰ ਦੇ ਵਿੱਚ ਨਾਭੇ ਸੋਨੇ ਤੇ ਸਵਾਰ ਕਹੋਦਾ ਤੇ ਬਾਕੀ ਤਾਂ ਨਾਬੇ ਵਾਲੇ ਚੀਮਾ ਸਾਹਿਬ ਦਾ ਜਿਹੜਾ ਕੰਮ ਹੈ ਉਹ ਪਹਿਲਾਂ ਦੇਖਿਆ ਹੋਇਆ ਕਰੋਨਾ ਦੇ ਵਿੱਚ ਇਹਨਾਂ ਨੇ ਬਹੁਤ ਵਧੀਆ ਤਰੀਕੇ ਨਾਲ ਕੰਮ ਕੀਤਾ ਸੀ ਤੇ ਬੜੇ ਗਲਤ ਜਿਹੜੇ ਕੰਮ ਚੱਲਦੇ ਵੀ ਸ਼ਹਿਰ ਦੇ ਵਿੱਚ 20-30 ਸਾਲ ਦੇ ਉਹ ਬੰਦ ਕਰਾਇਆ ਤੇ ਅਸੀਂ ਤਾਂ ਪਹਿਲਾਂ ਹੀ ਇਹਨਾਂ ਦੇ ਫੈਨ ਆ ਤੇ ਨਾਭਾ ਇਹਨਾਂ ਦੇ ਨਾਮ ਤੋਂ ਹੀ ਅੱਜ ਮੇਰੇ ਖਾਲ ਅੱਧੇ ਦਾ ਨਾਮ ਸੁਣਤੀ ਭੱਜ ਕੇ ਆਉਣ ਦੇ ਵਿੱਚ ਚੀਮਾ ਆ ਗਿਆ ਤੇ ਅਸੀਂ ਬਹੁਤ ਧੰਨਵਾਦ ਕਰੀਏ ਫੇਰ ਦੁਬਾਰਾ ਪੰਜਾਬ ਸਰਕਾਰ ਦੇ ਕਿ ਜੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਚੱਲ ਰਹੀ ਹੈ ਉਹਦੇ ਵਿੱਚ ਜਿਹੜੇ ਕਰ ਉੱਜੜਦੇ ਤੇ ਉਹ ਹੁਣ ਬਚ ਜਾਣਗੇ ਤੇ ਅਸੀਂ ਨਾਲ ਆ ਹਰ ਤਰੀਕੇ ਦਾ ਸਹਿਯੋਗ ਸਾਡੇ ਸਫਾਈ ਕਰਮਚਾਰੀ ਭਾਈਚਾਰੇ ਦਾ ਸਾਰਾ ਨਾਲ ਅਸੀਂ ਚੀਮਾ ਸਾਹਿਬ ਦਾ ਪਹਿਲਾ ਪਹਿਲੀ ਗੜੀ ਤੁਸੀਂ ਬਹੁਤ ਸਵਾਗਤ ਕਰਦੇ ਹਾਂ ਪਹਿਲਾਂ ਆਪਣੇ ਸਦਰ ਦੇ ਵਿੱਚ ਰਹਿ ਕੇ ਗਏ ਨੇ ਸਦ ਤੋਂ ਬਾਅਦ ਫਿਰ ਇਹ ਸੀਆਈ ਰਹਿ ਕੇ ਗਏ ਨੇ ਸੀਆਈ ਤੋਂ ਬਾਅਦ ਫਿਰ ਇੱਥੇ ਕਟਵਾਲੀ ਰਹਿ ਕੇ ਗਏ ਨੇ ਹੁਣ ਦੁਬਾਰਾ ਕਟਵਾਲੀ ਦੇ ਵਿੱਚ ਆਇਆ ਸ਼ਹਿਰ ਦੇ ਵਿੱਚ ਤੇ ਸਾਡੇ ਵਿੱਚ ਬਹੁਤ ਖੁਸ਼ੀ ਹੈ ਮੈਂ ਤੇ ਆਪ ਸਰਕਾਰ ਦਾ ਤੇ ਮਾਨਯੋਗ ਐਸਐਸਪੀ ਸਾਹਿਬ ਦਾ ਤੇ ਗੋਪੀ ਸਿੰਘ ਦੇ ਮਾਨ ਐਮਐਲਏ ਸਾਡੇ ਦਾਬਾ ਜੀ ਇਹਨਾਂ ਨੇ ਸਾਨੂੰ ਚੀਮਾ ਜੀ ਨੂੰ ਦੁਬਾਰਾ ਕਤਵਾਲੀ ਦੇ ਵਿੱਚ ਭੇਜਿਆ ਤੇ ਮਾਨੂੰ ਦਾ ਵਿਸ਼ਵਾਸ ਦਾ ਬਾਤਰਾ ਨਾ ਮੈਂ ਨਸ਼ਾ ਕਰੂੰਗਾ ਤੇ ਨਾ ਮੈਂ ਨਸ਼ਾ ਕਰਨ ਦੇਊਗਾ। ਉਹ ਕਿੰਨੀਆਂ ਪੈਣਾ ਦੇ ਘਰ ਉੱਜੜ ਗਏ ਕੀ ਪਤਾ ਇਸ ਵਜ੍ਹਾ ਨਾਲ ਦੁਬਾਰਾ ਬਸ ਜਾਣ ਤੇ ਸਹੀ ਤੇ ਮੈਂ ਇਨਾਂ ਤੋਂ ਬਹਿ ਧੰਨਵਾਦ ਕਰਦੇ ਹਾਂ। ਅਸੀਂ ਪੰਜਾਬ ਸਰਕਾਰ ਤੇ ਸਾਡੇ ਐਸਐਸਪੀ ਸਾਹਿਬ ਦਾ ਬਹੁਤ ਧੰਨਵਾਦ ਕਰਦੇ ਹਾਂ। ਇਹਨਾਂ ਨੇ ਸਾਡੇ ਨਾਬੇ ਨੂੰ ਬਹੁਤ ਹੀ ਕਾਬਲ ਅਫਸਰ ਚੀਮਾ ਸਾਹਿਬ ਦਿੱਤੇ ਨੇ। ਇਹ ਪਹਿਲਾਂ ਵੀ ਸਾਡੇ ਲੋਕਡਾਊਨ ਦੇ ਵਿੱਚ ਕੋਰੋਨਾ ਟਾਈਮ ਇਨਾਂ ਨੇ ਜੋ ਨਜਾਇਜ਼ ਕੰਮ ਚੱਲਦੇ ਸੀ ਪਿਛਲੇ 20 ਸਾਲਾਂ ਤੋਂ ਉਹ ਬੰਦ ਕਰਾਏ ਨੇ ਸਾਡੇ ਨਾਬਰ ਨਿਵਾਸੀ ਇਹ ਸੁਣ ਕੇ ਬਹੁਤ ਖੁਸ਼ ਨੇ ਵੀ ਚੀਮਾ ਸਾਹਿਬ ਦੁਆਰਾ ਆਪਣਾ ਕਤਵਾਲੀ ਦੇ ਵਿੱਚ ਜੁਆਇਨ ਹੋਏ ਨੇ ਨਾਬਰ ਨਿਵਾਸੀ ਪਹਿਲਾਂ ਵੀ ਇਨਾਂ ਦੇ ਬਹੁਤ ਫੈਨ ਨੇ ਇਸ ਕਰਕੇ ਮੈਂ ਪੰਜਾਬ ਸਰਕਾਰ ਤੇ ਗੁਰਦੇਵ ਸਿੰਘ ਦੇਮਾਂ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਪੰਜਾਬ ਸਰਕਾਰ ਅਤੇ ਪੁਲਿਸ ਪ੍ਰਸ਼ਾਸਨ ਦੇ ਇਹ ਮਿਹਨਤ ਯੁੱਧ ਨਸ਼ੇ ਅੰਦਰ ਦੇ ਕਾਰਨ ਕਈ ਘਰ ਉਜੜਣੋਂ ਬਚ ਗਏ ਤੇ ਜਿਹੜੀ ਚੀਮਾ ਸਾਹਿਬ ਨੇ ਮੁਕਾਬਲਾ ਅਫਸਰ ਨੇ ਉਹ ਸਾਨੂੰ ਉਹਨਾਂ ਦੇ ਬਹੁਤ ਮਾਣ ਤੇ ਉਹ ਸਾਡੇ ਪਹਿਲਾਂ ਵੀ ਰਹੇ ਨੇ ਪਹਿਲਾਂ ਹੀ ਉਹਨਾਂ ਨੇ ਕਈ ਕਾਬਲ ਕੰਮ ਕਰੇ